ਦੇ ਆਇਆ ਪੈਸੇ?
ਪੈਸੇ ਜੀ।
ਊਂ 10 ਰੁਪਈਆਂ ਦੇ ਲਾਲਚ ਨਾਲ ਇੱਥੇ ਲਾ ਲਏ, ਏਸੀ ਵਾਲੀ ਬੱਸ 'ਚ ਬਹਿ ਕੇ ਜਾਂਦੇ, ਨਜ਼ਾਰੇ ਲੈਂਦੇ।
ਆ ਰਹੀ ਹੈ ਜੀ।
ਤੂੰ ਵੀ ਯਾਰ ਬੰਦਾ ਹੀ ਨਿਕੰਮਾ ਹੀ ਐ। ਚੂਸ ਲੈ ਹੁਣ ਉਰੇ ਕੁਲਫੀਆਂ ਖੜ ਕੇ। ਉਰੇ ਨਹੀਂ ਆਉਂਦੀ ਹੁਣ ਬੱਸ ਬੁੱਸ।
ਆਊਗੀ।
ਚੱਲ ਆਪਦਾ ਤੁਰ ਲੈ ਜਾ। ਕਹਿੰਦੇ ਹੌਲੀ ਹੌਲੀ ਤੁਰ ਕੇ ਲੱਗਦੇ ਆ ਪਿੰਡ ਲਵੇ, ਕੋਈ ਸਾਧਨ ਮਿਲ ਗਿਆ ਚੜ੍ਹ ਜਾਂਗੇ। ਜੇ ਕੋਈ ਸਾਧਨ ਮਿਲ ਗਿਆ, ਊਂ ਨਾ ਜਵਾਬ ਜੂਬ ਜਿਹਾ ਦੇ ਦੀਂ, ਚੜ੍ਹ ਜੀਂ ਫਿੱਟ ਦੇਣੇ। ਤੇਰੇ ਵਰਗੇ ਬੰਦੇ ਨਾਲ ਅੱਜ ਤੋਂ ਮੈਂ ਪਟਿਆਲੇ ਹੀ ਨਹੀਂ ਆਉਣਾ ਯਾਰ, ਪਹਿਲੀ ਵਾਰ ਦੇਖਿਆ, ਹੁਣ ਤੁਰ ਕੇ ਪਿੰਡ ਜਾਣਾ ਪਊਗਾ। ਐ ਲੈ ਵੱਡਾ ਚੂਸਾ। ਹਾਂ।
ਐਂ ਕਰ, ਆਹ ਬੰਦਿਆਂ ਨੂੰ ਆਪਾਂ ਰਸਤਾ ਪੁੱਛ ਲੈ।
ਅੱਜ ਤਾਂ ਲੱਤਾਂ ਦੁਖਣ ਲਾ ਦੇ।
ਕਿੱਥੋਂ ਹੋਊ ਇਹ? ਓ ਭਾਈ।
ਹਾਂਜੀ ਬਾਈ।
ਇੱਕ ਅਸੀਂ ਅੱਗੇ ਜਾਣਾ ਹੈ ਭਵਾਨੀਗੜ੍ਹ।
ਅੱਛਾ, ਭਵਾਨੀਗੜ੍ਹ ਜਾਣਾ ਹੈ?
ਹਾਂ, ਕਿੰਨੇ ਕੁ ਦੂਰ ਹੈ?
ਭਵਾਨੀਗੜ੍ਹ ਹੋਣਾ ਉਰੋਂ 50 ਕੁ, 40 ਕੁ ਕਿਲੋਮੀਟਰ ਦੂਰ ਆ ਬਾਈ।
ਅੱਛਾ, ਤੁਸੀਂ ਕਿੱਥੇ ਜਾਓਗੇ?
ਅਸੀਂ ਤਾਂ 1 ਕਿਲੋਮੀਟਰ ਉਰਾਂ ਜਾਵਾਂਗੇ ਉੱਥੋਂ ਭਵਾਨੀਗੜ੍ਹ।
ਫਿਰ ਆ ਜਾਓ, ਨਾਲੇ ਆ ਜਾਓ ਸਾਡੇ, ਉੱਥੇ ਉਤਾਰ ਦਾਂਗੇ ਤੁਹਾਨੂੰ।
ਚੱਲ ਤੁਸੀਂ ਜਾਓ ਯਾਰ, ਅਸੀਂ ਕੋਈ ਹੋਰ ਸਾਧਨ ਫੜ ਲਾਂਗੇ।
ਓਏ ਆ ਜਾਓ, ਅਸੀਂ ਵੀ ਤਾਂ ਜਾ ਹੀ ਰਹੇ ਹਾਂ, ਵਿੱਚ ਵਿਹਲਾ ਤਾਂ ਹੈ।
ਜਾ ਓਏ, ਬੈਠੀਏ।
ਆਇਆ, ਇੱਕ ਉੱਧਰ ਦੀ ਆ ਜਾਓ।
ਲੱਤਾਂ ਫੁੱਲ ਕੇ ਸੋਟਿਆਂ ਵਰਗੀਆਂ ਹੋਈਆਂ, ਬਾਈ ਆ।
ਆਇਆ, ਇੱਕ ਉੱਧਰ ਦੀ ਆ ਜਾਓ।
ਪਰਾਂ ਦੀ ਆ ਜਾ।
ਆ ਹੋ ਠੀਕ ਹੋ?
ਹੋਰ ਜੀ ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ, ਵਧੀਆ।
ਵਧੀਆ ਯਾਰ, ਤੁਸੀਂ ਤਾਂ ਦਾਨੀ ਬੰਦੇ ਮਿਲ ਗਏ ਸਾਨੂੰ, ਹੈਂ।
ਉਹ ਐ ਜਾ ਤਾਂ ਰਹੀ ਤੀਗੇ।
ਉਹ ਹੋਰ ਯਾਰ, ਹਰੇਕ ਬੰਦਾ ਤਾਂ ਚੜਾਉਂਦਾ ਵੀ ਨਹੀਂ ਹੈਗਾ ਯਾਰ। ਤੁਸੀਂ ਵਧੀਆ, ਚੱਲ ਆਪਦਾ, ਚੱਲ ਸਾਨੂੰ ਵਧੀਆ ਲੈ ਜਾਓਗੇ, ਸਾਡਾ ਵੀ ਤਾਂ ਬੱਸ ਲੰਘ ਗਈ ਯਾਰ।
ਹਾਂ, ਬੱਸ ਪਹੁੰਚ ਗਏ ਅਸੀਂ, ਪਹੁੰਚਣ ਵਾਲੇ ਆ ਥੋੜੇ ਟਾਈਮ 'ਚ। ਬੰਦੇ ਦੋ ਮਿਲ ਗਏ ਤੀਗੇ। ਹਾਂ, ਦੋਵੇਂ ਬੰਦਿਆਂ ਨੂੰ ਹਾਂ ਬਿਠਾ ਲਿਆ, ਇੱਕ ਇੱਧਰਲੀ ਸਾਈਡ ਬੈਠਿਆ ਮੇਰੇ, ਇੱਕ ਇੱਧਰਲੀ ਸਾਈਡ ਬੈਠਿਆ। ਬਸ ਲੱਤ ਪੈਰ ਜਿਹੜੀ ਵੱਢਣੀ ਆ ਤੁਸੀਂ ਨੇ, ਪਹਿਲਾਂ ਪੈਰ ਤੋਂ ਸ਼ੁਰੂ ਕਰ ਲਿਓ। ਹਾਂ, ਉਂਗਲਾਂ। ਬਸ ਹੌਲੀ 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 ਆਪਣਾ ਮਿਸ਼ਨ ਪੂਰਾ ਹੋ ਜਾਊਗਾ ਜਿੰਨਾ ਕੁ ਹੈਗਾ। ਬਸ ਜਮੀ ਕੰਪਲੀਟ ਨੇ ਬੰਦੇ, ਐਨ ਸ਼ੀਸ਼ੇ ਲਾ ਲਏ, ਬਾਰੀਆਂ ਲਾ ਲਈਆਂ, ਮੁੰਡਾ ਨਾਲ ਹੈ ਡਰਾਈਵਰ। ਕਰਤਾ ਕੰਮ ਜਾ ਬਸ ਇਹਨਾਂ ਦਾ ਆਪਾਂ। ਬਸ ਤਿਆਰ ਰੱਖੋ ਤੁਸੀਂ ਐਨ ਤਿੱਖੀਆਂ ਛੁਰੀਆਂ ਕਰਕੇ ਦਾਤ ਦੂਤ। ਹਾਂ, ਠੀਕ ਹੈ।
ਹੈਲੋ।
ਹਾਂਜੀ।
ਆ ਬਾਈ, ਫੋਨ ਕਿਹਨੂੰ ਕਰਿਆ ਯਾਰ?
ਉਹ ਇਹ ਤਾਂ ਆਪਣਾ ਬੰਦਾ ਦੀ ਕੋਈ ਵਾਲਾ ਫੇਰ ਆ ਗਿਆ ਉਹਦਾ।
ਅੱਛਾ।
ਉਹ ਬਸ ਪਹੁੰਚਣ ਵਾਲੇ ਆ ਯਾਰ, ਬੰਦੇ ਦੋ ਐਨ ਟੌਪ ਦੇ ਨੇ, ਵਧੀਆ ਮੋਟੇ ਮੋਟੇ ਨੇ ਮਿਲੇ ਨੇ ਐਨ ਵਧੀਆ। ਹਾਂ, ਵਧੀਆ।
ਉਹ ਪਰਾਂ ਦੀ ਮਾਰ ਯਾਰ ਛਾਲ।
ਉਹ ਕਿੱਧਰ? ਖੜ ਜਾ।
ਤੂੰ ਸਾਨੂੰ ਲਾਹ ਯਾਰ। ਬਾਈ ਓਏ, ਓਏ, ਰੋਕ ਓਏ ਬਾਈ ਤੂੰ, ਓ ਬਾਈ, ਆ ਗੱਡੀ ਰੋਕ ਯਾਰ। ਓ ਤੂੰ ਥੱਲੇ ਉਤਰ ਯਾਰ।
ਉਹ ਕੋਈ ਗੱਲ ਨਹੀਂ, ਬਸ ਫੜ ਲਿਓ, ਉਹ ਓਏ ਨਹੀਂ, ਨਹੀਂ, ਨਹੀਂ।
ਫੜ ਯਾਰ। ਮਾਰ, ਮਾਰ, ਛਾਲ ਮਾਰ ਪਰਾਂ।
ਤੂੰ ਖੜ ਜਾ।
ਸਾਲਾ ਕੇ ਖੜ ਜਾ। ਪਹਿਲਾਂ ਤਾਂ ਬੱਸ ਲੰਘਾਤੀ, ਫਿਰ ਕਹਿੰਦਾ ਗੱਡੀ ਵਿੱਚ ਚੜ੍ਹਨਾ।
ਖੜ ਜਾ, ਖੜ ਜਾ।
ਬਾਈ ਯਾਰ, ਤੂੰ ਕਮਾਲ ਦੀਆਂ ਗੱਲਾਂ ਕਰਦਾ ਯਾਰ।
ਉਹ ਖੜ ਜਾ ਓਏ, ਸੋਡਾ ਕੰਮ ਨਹੀਂ ਓ ਮੂਰਖੋ।
ਹਾਂ।
ਤੁਸੀਂ ਤਾਂ ਊਂ ਹੀ ਡਰ ਗਏ।
ਉਹ ਡਰਨ ਵਾਲੀਆਂ ਗੱਲਾਂ, ਤੂੰ ਤਾਂ ਕਹੀ ਜਾਣਾ ਯਾਰ, ਉਹਨਾਂ ਦੀ ਲੱਤ ਵੱਢ ਲਈ, ਬਾਂਹ ਫੜ ਲਈ, ਬੰਦੇ ਅਸੀਂ ਦੋ ਬਿਠਾ ਲਏ ਗੱਡੀ ਦੇ ਵਿੱਚ, ਬੰਦੇ ਤਾਂ ਫਿਰ ਅਸੀਂ ਹੀ ਬੈਠੇ ਆਂ, ਹੋਰ ਕਿਹੜੇ ਤੂੰ ਡਿੱਗੀ 'ਚ ਬੰਦੇ ਲਈ ਫਿਰਦਾ?
ਤੇ ਦੁਰ ਫਟੇ ਮੂੰਹ ਤੁਹਾਡੇ ਇਹ ਦਿਮਾਗ
ਉਹ ਤੂੰ ਮਾਰਿਆ ਉੱਤਰ ਮਰੇ, ਛਾਲ ਮਾਰ ਤੂੰ।
ਓਏ ਨਹੀਂ, ਓਏ ਮੇਰੀ ਗੱਲ ਸੁਣੋ ਓਏ, ਨਹੀਂ।
ਓਏ ਲੱਤਾਂ ਬਾਹਾਂ ਬਣਾਉਣ ਨੂੰ ਤਾਂ ਛਾਲ ਚੰਗੀ ਆ।
ਓਏ ਸੁਣ ਲੈ, ਉਹਨਾਂ ਸਮਝਦਾ ਜਾਓ ਤੁਸੀਂ, ਕੁਛ ਨਹੀਂ ਤੁਹਾਡਾ
ਕੀ ਸਮਝਾਵੇਂਗਾ ਯਾਰ, ਉਹ ਕਮਾਲ ਦੀ ਗੱਲ ਆ ਸਾਡਾ ਨਾ।
ਤੁਹਾਡਾ ਕੁਛ ਨਹੀਂ ਵੱਢਣਾ, ਤੁਸੀਂ ਡਰੋ ਨਾ, ਇਹ ਤਾਂ ਆਏਂ ਹੈ ਨਾ।
ਉਹ ਗੱਲਾਂ ਯਾਰ ਇਹ ਡਰਨ ਵਾਲੀਆਂ ਤਾਂ ਹੈਗੀਆਂ ਨੇ, ਕਮਾਲ ਦੀ ਗੱਲ ਕਰਦਾ ਬਾਈ।
ਨਹੀਂ, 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 ਉਹ ਤਾਂ ਆਏਂ ਹੈ ਨਾ।
ਤੂੰ ਤਾਂ ਕਹੀ ਜਾਂਦਾ ਯਾਰ ਲੱਤ ਵੱਢ ਲਓ, ਬਾਂਹ ਵੱਢ ਲਓ, ਤੇ ਉਹਨਾਂ ਨੇ ਜਿਹੜਾ ਕੁਛ ਮਰਜ਼ੀ ਵੱਢ ਲਿਓ, ਬੰਦੇ ਦੋ
ਓਏ ਉਹ ਤਾਂ ਉਹਨੇ ਮੁਰਗੇ ਫੜੇ ਨੇ ਯਾਰ ਦੋ। ਉਹ ਕਹਿ ਰਿਹਾ ਕਹਿੰਦਾ ਵੀ ਨੌਹਾਂ ਤੋਂ ਸ਼ੁਰੂ ਕਰਨਾ, ਤੁਹਾਨੂੰ ਉਂਗਲਾਂ ਤੋਂ।
ਕਿਉਂ ਓਏ? ਮੈਨੂੰ ਤਾਂ ਲੱਗਦਾ ਗਲਤ ਕਰਦਾ ਕਿ ਬੰਦਾ, ਇਹ ਖਰਾਬ ਲੱਗਦਾ।
ਤੁਹਾਨੂੰ ਕੁਛ ਨਹੀਂ ਹੁੰਦਾ, ਤੁਹਾਨੂੰ ਰਸਤੇ 'ਚ ਤਾਰਦਾ।
ਤੂੰ ਹੀ ਕਹਿੰਦਾ ਸੀ, ਕਹਿੰਦਾ ਚੜ੍ਹ ਜਾ ਕਿਸੇ ਕਾਰ 'ਚ, ਸਾਲੇ ਚੜ੍ਹ ਜਾ ਕਾਰ 'ਚ ਲੈ। ਖੋਲੀ ਓਏ, ਉਹ ਗੱਡ ਕੇ ਮਾਰੋ ਛਾਲ, ਤੂੰ ਸਾਲਾ ਉੱਪਰ ਜਾ ਆਪਣਾ ਆਪੇ।
ਉੱਤਰ, ਉੱਤਰ।
ਭੱਜਾ ਚੱਲੀਏ, ਸਾਲਾ ਹੋਇਆ ਗਡੀਰਿਆਂ ਦਾ। ਪਹਿਲਾਂ ਬੱਸ ਲੰਘਾਤੀ, ਹੁਣ ਗਡੀਰਿਆਂ ਚੱਲਦਾ, ਲੈ ਲੈ ਡੋਕੇ ਸਾਲਾ ਫੜਦਾ ਮੇਰੇ ਜਾ ਕੇ।
ਬਣੇ ਨੇ ਜਾਣ ਦੇ।
ਭੈਣ ਦੀ ਹੋਰ ਸਿਆਪੇ ਦੀ। ਹੋਰ ਸਾਲਾ ਸਿਆਪਾ। ਇਹੋ ਜਿਹੇ ਕੰਮਾਂ 'ਚ ਨਾ ਅੱਗੇ ਵਾਸਤੇ ਬੜਿਆ ਕਰ, ਚੜ੍ਹ ਜਾ ਗੱਡੇ 'ਚ।